PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਸ੍ਰੀ ਗੁਰੂ ਰਵੀਦਾਸ ਧਰਮਸ਼ਾਲਾ ਧਾਰੀਵਾਲ ਦੀ ਪ੍ਰਬੰਧਕ ਕਮੇਟੀ ਨੇ ਕੀਤੀ ਨਿਵੇਕਲੀ ਪਹਿਲ ਕਦਮੀ। ਸ੍ਰੀ ਗੁਰੂ ਰਵੀਦਾਸ ਧਰਮਸ਼ਾਲਾ ਧਾਰੀਵਾਲ ਦੀ ਪ੍ਰਬੰਧਕ ਕਮੇਟੀ ਵੱਲੋਂ ਵੱਡਾ ਬਦਲਾਵ ਕਰਦਿਆਂ ਧਰਮਸ਼ਾਲਾ ਵਿੱਚ ਸਮਾਗਮ ਕਰਵਾਉਣ ਵਾਲੇ ਪਰਿਵਾਰਾਂ ਕੋਲੋਂ ਕੋਈ ਵੀ ਪੈਸਾ ਨਾ ਲੈਣ ਦੇ ਫੈਸਲੇ ਦੀ ਹਰ ਪੱਖੋਂ ਸ਼ਲਾਘਾ ਕੀਤੀ ਜਾ ਰਹੀ ਹੈ। ਪ੍ਰਧਾਨ ਮਾਸਟਰ ਪ੍ਰਕਾਸ਼ ਚੰਦ ਅਤੇ ਸਕੱਤਰ ਬਲਕਾਰ ਸਿੰਘ ਸਮੇਤ ਸਮੁੱਚੇ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਅੱਜ ਪੁਰਾਣਾ ਧਾਰੀਵਾਲ ਦੇ ਇੱਕ ਪਰਿਵਾਰ ਵੱਲੋਂ ਆਪਣੀ ਬੇਟੀ ਦਾ ਆਨੰਦ ਕਾਰਜ ਸ੍ਰੀ ਗੁਰੂ ਰਵੀਦਾਸ ਧਰਮਸ਼ਾਲਾ ਧਾਰੀਵਾਲ ਵਿਖੇ ਕੀਤਾ ਗਿਆ, ਜਦ ਕਿ ਕਮੇਟੀ ਵੱਲੋਂ ਵਿਆਹੇ ਜੋੜੇ ਨੂੰ ਸੂਟ ਅਤੇ ਸ਼ਗਨ ਦੇ ਕੇ ਅਸ਼ੀਰਵਾਦ ਦਿੱਤਾ ਅਤੇ ਬਰਤਨ, ਗੱਦੇ, ਭੱਠੀਆਂ ਅਤੇ ਰਜਾਈਆਂ ਆਦਿ ਵੀ ਬਿਨਾਂ ਕੋਈ ਪੈਸਾ ਲੈ ਕੇ ਵਰਤਣ ਨੂੰ ਦਿੱਤੀਆਂ ਗਈਆਂ। ਇਸ ਮੌਕੇ ਤੇ ਸਮੁੱਚੀ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਭਵਿੱਖ ਵਿੱਚ ਵੀ ਕੋਈ ਵੀ ਸਮਾਗਮ ਸ੍ਰੀ ਗੁਰੂ ਰਵੀਦਾਸ ਧਰਮਸ਼ਾਲਾ ਧਾਰੀਵਾਲ ਵਿੱਚ ਕਰਵਾਉਣਗੇ, ਉਹਨਾਂ ਕੋਲੋਂ ਕੋਈ ਵੀ ਪੈਸਾ ਨਹੀਂ ਲਿਆ ਜਾਵੇਗਾ ਅਤੇ ਕਮੇਟੀ ਮੈਂਬਰ ਨਿਰਸਵਾਰਥ ਹੋ ਕੇ ਸੇਵਾ ਨਿਭਾਉਣਗੇ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬੜਾ ਮੀਡੀਆ ਤੇ ਸੁਣਿਆ ਵਾ ਵੀ ਆਪਾਂ ਕੋਈ ਪੈਸਾ ਨਹੀਂ ਲੈਂਦੇ, ਕਮੇਟੀ ਜਦੋਂ ਦੀ ਬਦਲੀ ਆ। ਵਾਕਿਆ ਹੀ ਇਹ ਤੁਸੀਂ ਦੱਸ ਦਿਓ ਇਹਦੇ ਸੰਬੰਧ 'ਚ।
ਜੈ ਗੁਰਦੇਵ, ਜੈ ਸਤਿਗੁਰੂ ਰਵਿਦਾਸ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਈ ਹੋਈ ਸੰਗਤ ਦੇ ਚਰਨਾਂ ਵਿੱਚ ਕੋਟ-ਕੋਟ ਪ੍ਰਣਾਮ ਤੇ ਧੰਨਵਾਦ ਕਰਦੇ ਹਾਂ। ਇਸ ਸ੍ਰੀ ਗੁਰੂ ਰਵਿਦਾਸ ਧਰਮਸ਼ਾਲਾ ਦੇ ਵਿੱਚ ਕੋਈ ਵੀ ਕਿਸੇ ਕਿਸਮ ਦਾ, ਕਿਸੇ ਵੀ ਮਤਲਬ ਚਾਹੇ ਦੁੱਖ ਦਾ ਹੋਵੇ, ਚਾਹੇ ਕੋਈ ਸੁੱਖ ਦਾ ਹੋਵੇ, ਅਸੀਂ ਕੋਈ ਪੈਸਾ ਕਿਸੇ ਕੋਲ ਵਸੂਲ ਨਹੀਂ ਕਰਦੇ। ਚਾਹੇ ਕੋਈ ਕਮੇਟੀ ਜਾਂ ਕੋਈ ਜਗਰਾਤੇ ਵਾਸਤੇ ਕੋਈ ਭਾਂਡੇ ਲੈ ਕੇ ਜਾਂਦਾ ਵਾ, ਕਿਸੇ ਤਰ੍ਹਾਂ ਦਾ ਕੋਈ ਪ੍ਰੋਗਰਾਮ ਹੈ, ਕੋਈ ਵੀ ਕਿਸੇ ਕਿਸਮ ਦਾ ਪੈਸਾ ਨਹੀਂ ਲਿਆ ਜਾਂਦਾ। ਬਾਕੀ ਰਹਿ ਗਈ ਗੱਲ ਸਾਡੇ ਖਰਚਿਆਂ ਦੀ, ਭਾਵੇਂ ਸੰਗਤ ਜਿਹੜੀ ਆ ਉਹ ਕੁਛ ਗੋਲਕ ਵਿੱਚ ਮੱਥਾ ਟੇਕਦੀ ਆ, ਕੁਛ ਅਸੀਂ ਸਾਰੀ ਕਮੇਟੀ ਜਿਹੜੀ ਆ ਕੋਈ 5-5, 2-2, 4-4 ਹਜ਼ਾਰ ਰੁਪਈਆ ਪਾ ਕੇ ਅਸੀਂ ਇੱਥੋਂ ਦਾ ਕੰਮ ਚਲਾਉਂਦੇ ਆ। ਸਾਨੂੰ ਇਹ ਕੋਈ ਟੈਨਸ਼ਨ ਵੀ ਅਸੀਂ ਕੋਈ ਇੱਥੇ ਨੋ ਪ੍ਰੋਫਿਟ ਨੋ ਲਾਸ, ਸਾਨੂੰ ਇੱਥੇ ਕੋਈ ਲਾਸ ਦੀ ਗੱਲ ਨਹੀਂ, ਕੋਈ ਅਸੀਂ ਇੱਥੇ ਕਮਾਈ ਕਰਨ ਵਾਸਤੇ ਨਹੀਂ ਆਏ, ਅਸੀਂ ਸਮੁੱਚੀ ਸੰਗਤ ਦੀ ਸੇਵਾ ਕਰਨ ਵਾਸਤੇ ਇੱਥੇ ਆਏ ਹਾਂ। ਔਰ ਸੇਵਾ ਇੱਥੇ ਜਿਹੜੀ ਸੰਗਤ ਦੀ ਆ ਉਹ ਨਿਰਪੱਖ ਹੋਣੀ ਚਾਹੀਦੀ ਆ, ਕਿਸੇ ਕੋਲੋਂ ਕੋਈ ਕਿਸੇ ਤਰ੍ਹਾਂ ਦਾ ਪੈਸਾ ਨਹੀਂ ਲੈਂਦੇ ਔਰ ਨਾ ਕਦੀ ਲਵਾਂਗੇ। ਹਾਂਜੀ, ਅਸੀਂ ਇਹ ਨਵੀਂ ਜੋੜੀ ਨੂੰ, ਇਹ ਸਾਡੀ ਇਹ ਧੀ ਰਾਣੀ ਆ, ਸਾਡਾ ਬੇਟਾ ਵਾ, ਅਸੀਂ ਇਹਨਾਂ ਦਾ ਸਨਮਾਨ ਕਰਨ ਵਾਸਤੇ ਸਾਰੀ ਜਿਹੜੀ ਆ ਕਮੇਟੀ ਉਹ ਇਕੱਠੀ ਹੋਈ ਆ। ਅਸੀਂ ਇਹਨਾਂ ਨੂੰ ਆਪਣੇ ਕੋਲੋਂ ਸ਼ਗਨ ਪਾ ਰਹੇ ਆ। ਕਮੇਟੀ ਜਿਹੜੀ ਆ, ਸਮੁੱਚੀ ਕਮੇਟੀ, ਗੁਰੂ ਰਵਿਦਾਸ ਧਰਮਸ਼ਾਲਾ ਦੀ ਕਮੇਟੀ ਜਿਹੜੀ ਆ, ਉਹ ਸਮੁੱਚੀ ਕਮੇਟੀ ਇਹਨਾਂ ਨੂੰ ਸ਼ਗਨ ਦੇ ਰਹੀ ਆ ਬੱਚਿਆਂ ਨੂੰ। ਇਸੇ ਤਰ੍ਹਾਂ ਹੀ ਉਹ ਅੱਗੇ ਵੀ ਕੋਈ ਵਿਆਹ ਕਰੇਗਾ ਤੇ ਇਸੇ ਤਰ੍ਹਾਂ ਹੀ ਇਹੀ ਪਰੰਪਰਾ ਚੱਲੇਗੀ। ਜਿਹੜੇ ਬੱਚੇ ਇੱਥੇ ਵਿਆਹ ਕਰਨ ਵਾਸਤੇ, ਕਰਵਾਉਣ ਵਾਸਤੇ ਆਉਣਗੇ, ਉਹਨਾਂ ਕੋਲ ਕੋਈ ਕਿਸੇ ਕੋਲ ਸੇਵਾ ਨਹੀਂ ਲਈ ਜਾਏਗੀ। ਸਗੋਂ ਕਮੇਟੀ ਵੱਲੋਂ ਜਿਹੜੀ ਆ ਉਹਨਾਂ ਨੂੰ ਸੇਵਾ ਜਿਹੜੀ ਆ, ਉਹਨਾਂ ਦਾ ਜਿਹੜਾ ਸ਼ਗਨ ਵਾ ਉਹਨੂੰ ਦਿੱਤਾ ਜਾਇਆ ਕਰੇਗਾ। ਔਰ ਕੋਈ ਵੀ ਇੱਥੇ ਆਵੇ, ਕੋਈ ਧਰਮ ਦੀ, ਕੋਈ ਕਿਸੇ ਕਿਸਮ ਦੀ ਕੋਈ ਇੱਥੇ ਗੱਲ ਨਹੀਂ ਹੈ, ਜਿਹੜੇ ਮਰਜ਼ੀ ਧਰਮ ਦਾ ਕੋਈ ਆਵੇ, ਇੱਥੇ ਸਾਰਿਆਂ ਦਾ ਸਨਮਾਨਿਤ ਹੁੰਦਾ ਹੈ।
ਇਹ ਜਿਨ੍ਹਾਂ ਬੱਚਿਆਂ ਦੀ ਸ਼ਾਦੀ ਹੋਈ ਆ, ਉਹਨਾਂ ਦੇ ਅਸੀਂ ਪਿਤਾ ਨਾਲ ਵੀ ਗੱਲ ਕਰਾਂਗੇ ਕਿ ਤੁਹਾਨੂੰ ਮਤਲਬ ਵੀ ਇੱਥੇ ਕੋਈ ਤੁਹਾਡੇ ਕੋਲ ਖਰਚਾ ਲਿਆ, ਕੀ ਲਿਆ। ਇਹ ਪੁੱਤ, ਕੀ ਨਾਂ ਤੁਹਾਡਾ ਤੇ ਕਿੱਥੋਂ ਤੁਸੀਂ ਰਹਿਣ ਵਾਲੇ ਤੇ ਕੀ ਕਹਿਣਾ ਚਾਹੁੰਦੇ ਤੁਸੀਂ, ਅੱਜ ਤੁਹਾਡੀ ਬੇਟੀ ਦੀ ਸ਼ਾਦੀ ਹੈ?
ਸਤਿ ਸ੍ਰੀ ਅਕਾਲ ਜੀ, ਮੈਂ ਰਮੇਸ਼ ਪਾਲ। ਇਹੀ ਕਹਿਣਾ ਚਾਹੁੰਦਾ ਵਾਂ ਕਿ ਬਹੁਤ ਮੇਰਾ ਇਹਨਾਂ ਨੇ ਸਾਥ ਦਿੱਤਾ ਵਾ, ਜੋ ਸ਼੍ਰੋਮਣੀ ਕਮੇਟੀ ਇਹਨਾਂ ਦੀ ਸਰਦਾਰ ਬਲਕਾਰ ਸਿੰਘ ਨੇ ਸਾਡੀ ਮਦਦ ਕੀਤੀ ਹੈ ਤੇ ਇਹਨਾਂ ਨੇ ਤੇ ਇੱਥੋਂ ਤੱਕ ਵੀ ਪ੍ਰੋਗਰਾਮ ਜਿਹੜਾ ਵਾ ਜਿੰਨਾ ਵੀ ਆ ਸਾਰਾ ਫ੍ਰੀ ਕੀਤਾ ਵਾ, ਕੋਈ ਪੈਸਾ ਨਹੀਂ ਸਾਡੇ ਕੋਲ ਲਿਆ। ਸਗੋਂ ਇਹਨਾਂ ਨੇ ਸਾਨੂੰ ਕੰਬਲ ਵੀ ਦਿੱਤੇ, ਗੱਦੇ ਵੀ ਦਿੱਤੇ ਵੀ ਤੁਸੀਂ ਘਰ ਲੈ ਜਾਓ, ਜੇ ਕਹਿੰਦੇ ਭਾਂਡੇ ਦੀ ਵੀ ਲੋੜ ਆ ਤੇ ਉਹ ਵੀ ਲੈ ਸਕਦੇ। ਤੇ ਬਹੁਤ ਸਾਡੀ ਇੱਜ਼ਤ ਕੀਤੀ ਸਾਡੀ ਇਹਨਾਂ ਨੇ।
ਤੁਹਾਨੂੰ ਜੋ ਵੀ ਚੀਜ਼ਾਂ ਵਰਤਣ ਨੂੰ ਮਿਲੀਆਂ ਵਾ, ਚਾਹੇ ਗੱਦੇ ਆ, ਚਾਹੇ ਰਜਾਈਆਂ ਦਿੱਤੀਆਂ ਗਈਆਂ, ਚਾਹੇ ਭਾਂਡੇ ਦਿੱਤੇ ਗਏ ਆ, ਚਾਹੇ ਜਗ੍ਹਾ ਵਾ, ਕੋਈ ਥੋੜ੍ਹਾ ਬਹੁਤਾ ਤੁਹਾਡੇ ਕੋਲ ਕੋਈ ਲਿਆ ਇਹਨਾਂ ਨੇ?
ਨਾ ਜੀ ਨਾ।
ਕੀ ਕਹਿਣਾ ਚਾਹੁੰਦੇ ਤੁਸੀਂ ਫਿਰ ਇਹਨਾਂ ਵਾਸਤੇ?
ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਹਾਂ।
ਲਓ ਜੀ, ਲੜਕੀ ਦੇ ਪਿਤਾ ਨੇ ਕਿਹਾ ਕਿ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ ਕਿ ਇਹਨਾਂ ਨੇ ਸਾਡੇ ਜਿਹੜੀ ਜਿੰਨੀ ਕੁ ਮਦਦ ਕੀਤੀ ਆ, ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਰੱਖੇ।
ਜੈ ਗੁਰੂ ਰਵਿਦਾਸ। ਅੱਜ ਸਾਡੇ ਇੱਥੇ ਬੱਚੀ ਦਾ ਆਨੰਦ ਕਾਰਜ ਕੀਤਾ ਗਿਆ ਆ। ਉਹ ਅਸੀਂ ਇਹ ਗੱਲ ਹਰ ਇੱਕ ਨੂੰ ਕਵਾਂਗੇ ਦਾਅਵੇ ਨਾਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਕਿਸਮ ਦਾ ਦੁੱਖ ਸੁੱਖ ਦਾ ਕੋਈ ਵੀ ਕੰਮ ਹੋਵੇ, ਉਹ ਇੱਥੇ ਹਰ ਇੱਕ ਵਾਸਤੇ ਦਰਵਾਜ਼ੇ ਖੁੱਲ੍ਹੇ ਆ, ਆਪਣੀ ਇੱਛਾ ਅਨੁਸਾਰ ਕਰ ਸਕਦੇ ਆ। ਬਾਕੀ ਕੁਛ ਘਾਟਾਂ ਸਾਡੇ 'ਚ ਹੈਗੀਆਂ ਨੇ, ਉਹ ਅਸੀਂ ਆਉਣ ਵਾਲੇ ਸਮੇਂ ਵਿੱਚ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਕਿਸੇ ਨੂੰ ਇੱਥੇ ਉਹ ਕਿਸੇ ਕਿਸਮ ਦੀ ਤਕਲੀਫ ਨਾ ਹੋਵੇ, ਕਿਸੇ ਕਿਸਮ ਦੀ ਪਰੇਸ਼ਾਨੀ ਨਾ ਹੋਵੇ। ਇਸ ਕਰਕੇ ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਸਾਰੀ ਸਾਧ ਸੰਗਤ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਇੱਦਾਂ ਹੀ ਆਨੰਦ ਕਾਰਜ ਹੁੰਦੇ ਰਹਿਣ। ਨਿਰੇ ਆਨੰਦ ਕਾਰਜ ਦੀ ਗੱਲ ਨਹੀਂ, ਦੁੱਖ ਸੁੱਖ ਸਮਾਗਮ, ਕਿਸੇ ਕਿਸਮ ਦਾ ਸਮਾਗਮ ਹੀ ਹੋਵੇ, ਇੱਥੇ ਹਰ ਕੋਈ ਬੰਦਾ ਇਨਸਾਨ ਜਿਹੜਾ ਕਰਵਾ ਸਕਦਾ। ਨਿਸ਼ਕਾਮ ਸੇਵਾ ਹੀ ਕਰਦੇ। ਅਸੀਂ ਕਿਸੇ ਕੋਲੋਂ ਕੋਈ ਡਿਮਾਂਡ ਨਹੀਂ ਕਰਦੇ, ਕਿਸੇ ਕੋਲ ਮੰਗ ਨਹੀਂ ਕਰਦੇ। ਜੇ ਆਪਾਂ ਮੰਗ ਹੀ ਕਰਾਂਗੇ, ਫਿਰ ਪੈਲਸ ਬਹੁਤ ਆ ਲੋਕਾਂ ਕੋਲ। ਗਰੀਬ ਬੱਚਿਆਂ ਦੀਆਂ ਧੀਆਂ, ਗਰੀਬਾਂ ਦੇ ਕੰਮ ਜਿਹੜੇ ਆ, ਉਹ ਤਾਂ ਹੀ ਪੂਰੇ ਹੋ ਸਕਦੇ ਆ ਜੇ ਇੱਥੇ ਨਿਸ਼ਕਾਮ ਸੇਵਾ ਹੋਵੇ। ਤੇ ਅਸੀਂ ਬੇਨਤੀ ਕਰਨੇ ਆ ਕਿ ਹਰ ਸਮਾਜ ਨੂੰ ਹਰ ਤਰ੍ਹਾਂ ਦੇ ਸੁੱਖ ਜਿਹੜੇ ਇੱਥੇ ਮਿਲਦੇ ਆ। ਜੇ ਕਿਸੇ ਕਿਸਮ ਦੀ ਕੋਈ ਪਰੇਸ਼ਾਨੀ ਨਹੀਂ ਹੋਵੇਗੀ, ਕਿਸੇ ਕਿਸਮ ਦਾ ਕੋਈ ਇਹਦੇ ਤੇ ਬੰਧਨ ਨਹੀਂ ਹੋਏਗਾ, ਕਿਸੇ ਕਿਸਮ ਦੀ ਕੋਈ ਮੰਗ ਨਹੀਂ ਕੀਤੀ ਜਾਏਗੀ। ਆਪਣੀ ਇੱਛਾ ਅਨੁਸਾਰ ਕੋਈ ਮੱਥਾ ਟੇਕੇ ਨਾ ਟੇਕੇ, ਉਹ ਉਹਦੀ ਇੱਛਾ ਆ, ਉਹ ਤੇ ਉਹਨਾਂ ਨੇ ਵੇਖਣਾ ਨਾ ਵੀ ਇਹ ਕਮੇਟੀ ਚੱਲਣੀ ਕਿੱਦਾਂ ਆ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਗੁਰਦੇਵ।
ਜੈ ਗੁਰੂ ਰਵਿਦਾਸ।